ਤੇ ਗੱਡੀ ਚੋਂ ਨਿਕਲ ਕੇ ਸਾਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਔਰ ਉਸ ਦੌਰਾਨ ਜਦੋਂ ਉਹਨਾਂ ਨੇ ਸਾਡੀ ਗੱਡੀ ਰੋਕੀ ਆ, ਅਸੀਂ ਗੱਡੀ ਦੇ ਵਿੱਚੋਂ ਜਿੱਦਾਂ ਹੀ ਬਾਹਰ ਨਿਕਲੇ ਤੇ ਉਹਨਾਂ ਨੇ ਸਾਡੇ ਤੇ ਫਾਇਰਿੰਗ ਕਰ ਦਿੱਤੀ। ਤੇ ਅਸੀਂ ਬੜੀ ਹੁਸ਼ਿਆਰੀ ਨਾਲ, ਜਲਦੀ ਨਾਲ ਆਪਣੇ ਆਪ ਨੂੰ ਉੱਥੋਂ ਸੇਵ ਕਰਨਾ ਬਿਹਤਰ ਸਮਝਿਆ। ਮੈਂ ਆਪਣੇ ਸਾਥੀ ਨੂੰ ਕਿਹਾ ਕਿ ਫਟਾਫਟ ਗੱਡੀ ਦੇ ਵਿੱਚ ਵੜ। ਜਿੱਦਾਂ ਹੀ ਉਹ ਗੱਡੀ 'ਚ ਵੜੇ ਤੇ ਅਸੀਂ ਗੇਅਰ ਪਾ ਕੇ ਗੱਡੀ ਉੱਥੋਂ, ਕਿਉਂਕਿ ਸਾਡੇ ਸਾਈਡ ਤੇ ਥੋੜ੍ਹੀ ਜਿਹੀ ਸਪੇਸ ਸੀਗੀ, ਅਸੀਂ ਸਾਈਡ ਥਾਣੀ ਗੱਡੀ ਕਰਕੇ ਤੇ ਭਜਾ ਕੇ ਗੱਡੀ ਆਪਣੀ ਲੈ ਗਏ ਅੱਗੇ। ਜੇ ਅਸੀਂ ਵੀ ਆਪਣੇ ਆਪ ਨੂੰ ਇਸ ਕਦਰ ਇਹਨਾਂ ਸਿਚੁਏਸ਼ਨਸ ਨੂੰ ਫੇਸ ਕਰਦੇ ਹਾਂ ਤੇ ਜਿਹੜੀ ਆਮ ਜਨਤਾ, ਆਮ ਲੋਕ ਆ, ਉਹਨਾਂ ਦੇ ਹਾਲਾਤ ਕੀ ਬਣਨਗੇ।
ਬੀਤੀ ਰਾਤ ਆਵਾਜ਼-ਏ-ਕੌਮ ਜਥੇਬੰਦੀ ਦੇ ਮੁੱਖ ਸੇਵਾਦਾਰ ਮਨਜੀਤ ਸਿੰਘ ਕਰਤਾਰਪੁਰ ਉੱਤੇ ਜਲੰਧਰ ਰੇਲਵੇ ਸਟੇਸ਼ਨ ਵਿਖੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਅੱਜ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਵਾਜ਼-ਏ-ਕੌਮ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਕਰਤਾਰਪੁਰ ਨੇ ਦੱਸਿਆ ਕਿ ਉਹ ਅਤੇ ਉਹਨਾਂ ਦੇ ਸਾਥੀ ਜਸਵੰਤ ਸਿੰਘ ਬੀਤੀ ਰਾਤ ਆਪਣੇ ਰੈਸਟੋਰੈਂਟ ਤੋਂ ਆਪਣੇ ਘਰ ਵੱਲ ਨੂੰ ਵਾਪਸ ਜਾ ਰਹੇ ਸਨ। ਰਸਤੇ ਵਿੱਚ ਜਲੰਧਰ ਸਿਟੀ ਰੇਲਵੇ ਸਟੇਸ਼ਨ ਕੋਲ ਜਦੋਂ ਉਹ ਪਹੁੰਚੇ ਤਾਂ ਉੱਥੇ ਹਮਲਾਵਰਾਂ ਵੱਲੋਂ ਸਵਿਫਟ ਗੱਡੀ ਗਲਤ ਤਰੀਕੇ ਨਾਲ ਸੜਕ ਵਿੱਚ ਖੜ੍ਹੀ ਕੀਤੀ ਹੋਈ ਸੀ, ਜਿਸ ਕਰਕੇ ਆਪਸ ਵਿੱਚ ਕਹਾ ਸੁਣੀ ਹੋਈ ਅਤੇ ਉਹਨਾਂ ਵਿਅਕਤੀਆਂ ਵੱਲੋਂ ਮਨਜੀਤ ਸਿੰਘ ਅਤੇ ਜਸਵੰਤ ਸਿੰਘ ਦੋਨਾਂ ਉੱਤੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਮੌਕੇ ਤੇ ਦੋਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੱਲ੍ਹ ਸਾਡਾ ਇੱਕ ਰੈਸਟੋਰੈਂਟ ਹੈ ਮਾਡਲ ਟਾਊਨ ਦੇ ਵਿੱਚ, ਸਲਾਦ ਮਾਸਟਰ, ਉੱਥੇ ਅਸੀਂ ਕੰਮ ਕਰਦੇ ਹਾਂ। ਉੱਥੋਂ ਰਾਤ ਨੂੰ ਉਹਦੀ ਕਲੋਜ਼ਿੰਗ ਤੋਂ ਬਾਅਦ 'ਚ ਜਦੋਂ ਅਸੀਂ ਨਿਕਲੇ ਹਾਂ ਤੇ ਰੂਟੀਨ ਦੀ ਤਰ੍ਹਾਂ, ਕਿਉਂਕਿ ਮੇਰਾ ਘਰ ਕਰਤਾਰਪੁਰ ਆ, ਤੋਂ ਮੈਂ ਉੱਧਰ ਜਾਣਾ ਸੀਗਾ ਤੇ ਮੇਰੇ ਸਾਥੀ ਨਾਲ ਜਸਵੰਤ ਸਿੰਘ ਜੀ ਮੇਰੇ ਨਾਲ ਸੀ। ਉਹਨਾਂ ਨੇ ਇੱਕ ਸਾਡੀ ਬ੍ਰਾਂਚ ਦੁਆਬਾ ਚੌਂਕ 'ਚ ਹੈ, ਉਹਨਾਂ ਨੇ ਉੱਥੇ, ਮੈਂ ਉਹਨਾਂ ਨੂੰ ਉੱਥੇ ਡਰੋਪ ਕਰਨਾ ਸੀ। ਜਦੋਂ ਅਸੀਂ ਇੱਥੋਂ ਨਿਕਲੇ ਹਾਂ ਤੇ ਕਿਉਂਕਿ ਸ਼ਹਿਰ ਦੇ ਵਿੱਚ ਦੀ ਜਾਣਾ ਸੀ, ਜਿੱਥੇ ਰੇਲਵੇ ਸਟੇਸ਼ਨ ਦਾ ਆਊਟਰ ਗੇਟ ਆ, ਉਸ ਗੇਟ ਦੇ ਲਾਗੇ ਆਸੇ-ਪਾਸੇ ਉਹ ਚਾਹ ਪਰੌਂਠਿਆਂ ਦੀਆਂ ਦੁਕਾਨਾਂ ਤੇ ਉਹ ਜਿਹੜੀ ਸੜਕ ਆ ਬਹੁਤ ਕੰਜਸਟਡ ਜਿਹੀ ਆ। ਅਗਰ ਦੋ ਗੱਡੀਆਂ ਉੱਥੇ ਲੱਗ ਜਾਣ ਬਰਾਬਰ ਤੇ ਤੀਜੀ ਗੱਡੀ ਦਾ ਲੰਘਣਾ ਜਾਂ ਲੋਕਾਂ ਦਾ ਲੰਘਣਾ ਉੱਥੋਂ ਦੀ ਮੁਸ਼ਕਲ ਹੋ ਜਾਂਦਾ। ਜਦੋਂ ਅਸੀਂ ਗਏ ਹਾਂ ਤੇ ਸਾਡੇ ਅੱਗੇ ਜਾਂਦਿਆਂ ਨੂੰ ਇੱਕ ਗੱਡੀ ਜਿਹੜੀ ਸੀਗੀ ਸੜਕ ਦੇ ਵਿੱਚ ਲਾ ਕੇ ਕੁਝ ਨੌਜਵਾਨ ਖੜ੍ਹੇ ਸੀ, ਜਿਹਦੇ ਕਰਕੇ ਆਮ ਲੋਕ ਵੀ ਹੋਰ ਵੀ ਪਰੇਸ਼ਾਨ ਹੋ ਰਹੇ ਸੀ। ਸਾਨੂੰ ਵੀ ਥੋੜ੍ਹੀ ਦੇਰ ਰੁਕਣਾ ਪਿਆ। ਜਦੋਂ ਸਾਡੀ ਗੱਡੀ ਥੋੜ੍ਹੇ ਫਰਕ ਤੇ ਉਹਨਾਂ ਨਾਲ ਸੀਗੀ ਤੇ ਅਸੀਂ ਉਹਨਾਂ ਨੂੰ ਹੌਰਨ ਵੀ ਮਾਰੇ, ਪਰ ਉਹਨਾਂ ਨੇ ਕੋਈ ਉਸ ਚੀਜ਼ ਦੀ ਬੋਦਰ ਨਹੀਂ ਕੀਤਾ ਕਿ ਬੰਦੇ ਹੌਰਨ ਮਾਰ ਰਹੇ ਆ, ਲੋਕ ਪਰੇਸ਼ਾਨ ਹੋ ਰਹੇ ਆ। ਉਹ ਆਪਣਾ ਗੱਡੀ ਦੇ ਵਿੱਚ ਇੰਜੋਏ ਕਰਦੇ ਰਹੇ ਤੇ ਲੋਕਾਂ ਨੂੰ ਜਿੱਦਾਂ ਜਿੱਦਾਂ ਰਾਹ ਮਿਲਦਾ ਸੀਗਾ ਤੇ ਉਹ ਆਪਣੀ ਕਨਵੈਂਸ ਲੈ ਕੇ ਉੱਥੋਂ ਦੀ ਨਿਕਲਦੇ ਪਏ ਸੀ। ਸਾਨੂੰ ਵੀ ਜਦੋਂ ਸਪੇਸ ਮਿਲੀ, ਅਸੀਂ ਉਹਨਾਂ ਦੇ ਕੋਲ ਦੀ ਨਿਕਲਣ ਲੱਗੇ ਤੇ ਮੈਂ ਦੇਖਿਆ ਕਿ ਉਹਨਾਂ ਦੀ ਜਿਹੜਾ ਕਾਰ ਦਾ ਡਰਾਈਵਰ ਸਾਈਡ ਦਾ ਸ਼ੀਸ਼ਾ ਆ ਉਹ ਡਾਊਨ ਆ, ਤੇ ਮੈਂ ਸੋਚਿਆ ਕਿ ਮੈਂ ਵੀ ਆਪਣੀ ਗੱਡੀ ਦਾ ਸ਼ੀਸ਼ਾ ਡਾਊਨ ਕਰਕੇ ਉਹਨੂੰ ਬੇਨਤੀ ਕਰਾਂ ਕਿ ਵੀਰੇ, ਲੋਕ ਪਰੇਸ਼ਾਨ ਹੋ ਰਹੇ ਆ, ਇਹ ਕੋਈ ਪਾਰਕਿੰਗ ਦਾ ਏਰੀਆ ਤੇ ਹੈ ਨਹੀਂ, ਤੂੰ ਆਪਣੀ ਗੱਡੀ ਜਿਹੜੀ ਹੈਗੀ ਆ ਨਾਲ ਹੀ ਅੱਗੇ ਪਾਰਕਿੰਗ ਆ ਤੇ ਪਾਰਕਿੰਗ 'ਚ ਲਾ ਲਾ। ਤੇ ਮੈਂ ਇੱਦਾਂ ਹੀ ਕੀਤਾ, ਮੈਂ ਉਹਨੂੰ ਕਿਹਾ ਵੀਰੇ ਕੋਈ ਪਰੇਸ਼ਾਨੀ ਹੋ ਰਹੀ ਲੋਕਾਂ ਨੂੰ, ਤੁਸੀਂ ਆਪਣੀ ਗੱਡੀ ਪਾਰਕਿੰਗ 'ਚ ਲਾ ਲਓ। ਤੇ ਉਹ ਕਹਿੰਦਾ ਬਾਬਾ ਇਹ ਤਾਂ ਗੱਡੀ ਇੱਥੇ ਇੱਦਾਂ ਰਹਿਣੀ ਆ, ਤੂੰ ਜੋ ਕਰਨਾ ਕਰ ਲਾ।
ਤੇ ਜਿਹੜੇ ਮੇਰੇ ਸਾਥੀ ਸੀ ਉਹਨਾਂ ਨੂੰ ਕਿਹਾ ਵੀ ਇਹ ਬੰਦਿਆਂ ਦੇ ਹਾਲਾਤ ਗੱਲਬਾਤ ਕਰਨ ਵਾਲੇ ਨਹੀਂ ਆ ਤੇ ਆਪਾਂ ਇੱਥੋਂ ਚੱਲੀਏ। ਤੇ ਅਸੀਂ ਆਪਣੀ ਗੱਡੀ ਅੱਗੇ ਕਰ ਲਈ ਹੈ ਤੇ ਮੈਂ ਆਪਣੇ ਸਾਥੀ ਨੂੰ ਕਿਹਾ, ਮੈਂ ਕਿਹਾ ਇੱਕ ਵਾਰ ਇਹਨਾਂ ਦੀ ਗੱਡੀ ਦਾ ਨੰਬਰ ਨੋਟ ਕਰ ਲਓ ਤੇ ਆਪਣੇ ਕਿਤੇ ਕੰਮ ਆ ਸਕਦਾ। ਤੇ ਉਹਨਾਂ ਨੇ ਤਾਂ ਸ਼ੀਸ਼ੇ ਦੇ ਵਿੱਚ ਦੀ ਜਦੋਂ ਗੱਡੀ ਦਾ ਨੰਬਰ ਨੋਟ ਕੀਤਾ ਤੇ ਅਸੀਂ ਮਾਹਿਜ਼ ਮੇਰਾ ਖਿਆਲ ਆ 20-30 ਫੁੱਟ ਅੱਗੇ ਗਏ ਹੋਵਾਂਗੇ ਤੇ ਉਹਨਾਂ ਨੇ ਪਿੱਛੋਂ ਗੱਡੀ ਲਿਆ ਕੇ ਦੁਬਾਰਾ ਫਿਰ ਸਾਡੀ ਗੱਡੀ ਦੇ ਅੱਗੇ ਲਿਆ ਕੇ ਖੜੀ ਕਰ ਦਿੱਤੀ ਤੇ ਗੱਡੀ ਚੋਂ ਨਿਕਲ ਕੇ ਸਾਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਔਰ ਉਸ ਦੌਰਾਨ ਜਦੋਂ ਉਹਨਾਂ ਨੇ ਸਾਡੀ ਗੱਡੀ ਰੋਕੀ ਆ, ਅਸੀਂ ਗੱਡੀ ਦੇ ਵਿੱਚੋਂ ਜਿੱਦਾਂ ਹੀ ਬਾਹਰ ਨਿਕਲੇ ਤੇ ਉਹਨਾਂ ਨੇ ਸਾਡੇ ਤੇ ਫਾਇਰਿੰਗ ਕਰ ਦਿੱਤੀ। ਪਹਿਲਾਂ ਲੈਫਟ ਸਾਈਡ ਤੇ ਜਸਵੰਤ ਸਿੰਘ ਹੁਣੀ ਸੀਗੇ, ਉਹਨਾਂ ਵੱਲ ਉਹ ਜਿਹਦੇ ਹੱਥ 'ਚ ਅਸਲਾ ਸੀਗਾ ਉਹਨੇ ਫਾਇਰਿੰਗ ਕੀਤੀ, ਬਾਅਦ ਚੋਂ ਮੇਰੀ ਸਾਈਡ ਤੇ ਆ ਕੇ ਮੇਰੇ ਤੇ ਉਹਨੇ ਫਾਇਰਿੰਗ ਕੀਤੀ। ਕਿਉਂਕਿ ਅਸੀਂ ਗੱਡੀ 'ਚ ਸੀ ਕਰਕੇ ਸਾਡਾ ਬਚਾਅ ਹੋ ਗਿਆ। ਗੱਡੀ ਦੀਆਂ ਡੋਰਾਂ ਨੇ ਸਾਨੂੰ ਇੱਕ ਤਰ੍ਹਾਂ ਨਾਲ ਕਵਰੇਜ ਥੋੜ੍ਹੀ ਜਿਹੀ ਦੇ ਦਿੱਤੀ ਤੇ ਉਹਦੇ ਕਰਕੇ, ਕਿਉਂਕਿ ਗੱਡੀ ਸਾਡੀ ਸਟਾਰਟ ਹੀ ਖੜੀ ਸੀਗੀ ਤੇ ਅਸੀਂ ਬੜੀ ਹੁਸ਼ਿਆਰੀ ਨਾਲ ਜਲਦੀ ਨਾਲ ਆਪਣੇ ਆਪ ਨੂੰ ਉੱਥੋਂ ਸੇਵ ਕਰਨਾ ਬਿਹਤਰ ਸਮਝਿਆ। ਮੈਂ ਆਪਣੇ ਸਾਥੀ ਨੂੰ ਕਿਹਾ ਕਿ ਫਟਾਫਟ ਗੱਡੀ ਦੇ ਵਿੱਚ ਵੜ। ਜਿੱਦਾਂ ਹੀ ਉਹ ਗੱਡੀ 'ਚ ਵੜੇ ਤੇ ਅਸੀਂ ਗੇਅਰ ਪਾ ਕੇ ਗੱਡੀ ਉੱਥੋਂ, ਕਿਉਂਕਿ ਸਾਡੇ ਸਾਈਡ ਤੇ ਥੋੜ੍ਹੀ ਜਿਹੀ ਸਪੇਸ ਸੀਗੀ, ਅਸੀਂ ਸਾਈਡ ਥਾਣੀ ਗੱਡੀ ਕਰਕੇ ਤੇ ਭਜਾ ਕੇ ਗੱਡੀ ਆਪਣੀ ਲੈ ਗਏ ਅੱਗੇ।
ਥਾਣਾ ਰੇਲਵੇ ਸਟੇਸ਼ਨ ਵਿੱਚ ਇਸ ਦੀ FIR ਦਰਜ ਕਰ ਲਈ ਗਈ ਹੈ ਅਤੇ ਪ੍ਰਸ਼ਾਸਨ ਵੱਲੋਂ ਭਰੋਸਾ ਜਤਾਇਆ ਗਿਆ ਹੈ ਕਿ ਗੱਡੀ ਨੰਬਰ ਨੂੰ ਟਰੇਸ ਕਰ ਲਿਆ ਗਿਆ ਹੈ ਅਤੇ ਜਲਦ ਹੀ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਕਿ ਅਸੀਂ 112 ਨੰਬਰ ਦੇ ਉੱਤੇ ਕਾਲ ਕਰਕੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈਗੀ ਤੇ ਉਹਨਾਂ ਦੀ ਫਿਰ ਟੀਮ ਨੇ ਸਾਡੇ ਨਾਲ ਸੰਪਰਕ ਕੀਤਾ। ਅਸੀਂ ਦੁਬਾਰਾ ਥਾਣੇ ਆਏ ਹਾਂ। ਥਾਣੇ ਆ ਕੇ ਫਿਰ ਅਸੀਂ ਜਿਹੜੀ ਇਹ ਸਾਰੀ ਵਾਰਦਾਤ ਹੈਗੀ ਆ ਉਹ SHO ਸਾਹਿਬ ਨੂੰ ਉੱਥੇ ਮੌਕੇ ਤੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਤੇ ਉਹਦੀ ਜਿਹੜੀ ਹੈਗੀ ਆ ਉਹ ਕੰਪਲੇਂਟ ਉੱਥੇ ਦਰਜ ਕਰਾਈ ਤੇ ਉਹ FIR ਕਟਵਾਈ।
ਸਰਦਾਰ ਮਨਜੀਤ ਸਿੰਘ ਕਰਤਾਰਪੁਰ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਪੰਜਾਬ ਦਾ ਪ੍ਰਬੰਧ ਚਲਾਉਣ ਵਿੱਚ ਬੁਰੀ ਤਰ੍ਹਾਂ ਅਸਫਲ ਸਾਬਿਤ ਹੋਈ ਹੈ। ਲਗਾਤਾਰ ਹੋ ਰਹੀਆਂ ਪੰਜਾਬ ਵਿੱਚ ਹਮਲੇ ਵਾਲੀਆਂ ਘਟਨਾਵਾਂ ਨਾਲ ਪੰਜਾਬ ਦਾ ਮਾਹੌਲ ਵਿਗੜ ਰਿਹਾ ਹੈ ਅਤੇ ਸਰਕਾਰਾਂ ਕੋਈ ਬਣਦਾ ਸਹਿਯੋਗ ਨਹੀਂ ਕਰ ਰਹੀਆਂ ਹਨ।
ਤੇ ਸਰਕਾਰ ਕਿਉਂਕਿ ਸਿਲਵੱਟ ਕੇ ਸੁੱਤੀ ਪਈ, ਉਹ ਕੀ ਚਾਹੁੰਦੀ ਹੈ? ਇਹਦਾ ਮਤਲਬ ਸਰਕਾਰ ਆਪ ਚਾਹੁੰਦੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਪਹਿਲਾਂ ਹੀ ਕਲੰਕ ਜਿਹੜੀ ਆ ਕਰੰਟ ਜਿਹੜੀ ਸੱਤਾਧਾਰੀ ਧਿਰ ਹੈਗੀ ਆ ਉਹਦੇ ਮੱਥੇ ਤੇ ਇੰਨੇ ਕੁ ਲੱਗ ਚੁੱਕੇ ਕਿ ਮੈਨੂੰ ਲੱਗਦਾ ਕੋਈ ਜਗ੍ਹਾ ਨਹੀਂ ਬਚੀ ਹੋਣੀ ਹੁਣ ਤੱਕ ਕਲੰਕ ਲੱਗਣ ਨੂੰ। ਤੇ ਹੁਣ ਉਹ ਕਹਿੰਦੇ ਆ ਵੀ ਆਖਰੀ ਦਮ ਤੱਕ ਤੇ ਮੁੜ ਕੇ ਕਦੇ ਉਹਨਾਂ ਦਾ ਜਿਹੜਾ ਹੈਗਾ ਉਹ ਜ਼ਿਕਰ ਤੱਕ ਨਾ ਹੋਵੇ, ਇਦਾਂ ਦੇ ਹਾਲਾਤ ਬਣਾਉਣਾ ਚਾਹੁੰਦੇ ਜਾਂ ਉਹ ਲਾਹਨਤਾਂ ਖਾ ਕੇ ਜਾਣਾ ਚਾਹੁੰਦੇ ਆਖਰੀ ਸਮੇਂ ਦੇ ਵਿੱਚ ਵੀ। ਸਰਕਾਰ ਨੂੰ ਇਸ ਚੀਜ਼ ਦੇ ਉੱਤੇ ਬਹੁਤ ਜਲਦ ਕੋਈ ਸਖਤ ਕਦਮ ਚੱਕਣੇ ਚਾਹੀਦੇ ਆ। ਸਰਕਾਰ ਉਹਨਾਂ ਬੰਦਿਆਂ ਦੇ, ਹੁਣ ਜਦੋਂ ਪੁਲਿਸ ਨੇ ਉੱਥੇ ਘਟਨਾ ਦੇ ਉੱਤੇ ਉਹ ਜਿਹੜੀਆਂ ਦੋ ਗੋਲੀਆਂ ਚੱਲੀਆਂ ਉਹਨਾਂ ਦੇ ਖੋਲ ਬਰਾਮਦ ਕੀਤੇ ਆ ਤੇ ਉਹ 32 ਬੋਰ ਤੇ ਦੱਸਦੇ ਆ ਵੀ ਇਹ 32 ਬੋਰ ਦੇ ਆ, ਹੋ ਸਕਦਾ ਇਹ ਲਾਇਸੈਂਸੀ ਹਥਿਆਰ ਹੋਵੇ।